ਵਿਆਹ ਤੋਂ ਬਾਅਦ ਵੀ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਰਹੀ ਆ, ਤੁਹਾਡਾ ਪ- ਜਿਹੜਾ ਪਾਰਟਨਰ ਆ ਉਹ ਤੁਹਾਡੇ ਲਈ ਲਾਇਲ ਨਹੀਂ ਹੈਗਾ, ਉਸਦੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਹਨ, ਉਦੋਂ ਘਰ ਦੇ ਵਿੱਚ ਕਿਹੜੇ ਜ਼ੋਨ 'ਚ ਪ੍ਰੋਬਲਮ ਹੁੰਦੀ ਆ? ਮੈਂ ਰਾਈਟ now Niagara fall ਅੱਜ ਇਸੇ ਕਰਕੇ ਕਿਸੇ ਦਾ ਘਰ ਵਿਜ਼ਿਟ ਕਰਨ ਆਈ ਆ ਐਂਡ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਇਹੋ ਸਾਡੀ ਪੰਜਾਬੀ ਕਮਿਊਨਿਟੀ ਦੇ ਲੋਕ ਨਹੀਂ ਹੈਗੇ ਜਿਨ੍ਹਾਂ ਨੇ ਮੈਨੂੰ ਬੁਲਾਇਆ ਆ, ਕਿਉਂਕਿ ਅਸੀਂ ਸਾਡੇ ਘਰਾਂ ਦੇ ਵਿੱਚ ਪ੍ਰੋਬਲਮ ਇਹੋ ਚੱਲਦੀਆਂ ਹੁੰਦੀਆਂ, ਪਰ ਅਸੀਂ ਉਸ ਦਾ ਜਿਹੜਾ ਆ ਉਹਦਾ ਹੱਲ ਲੱਭਣ ਦੀ ਟਰਾਈ ਨਹੀਂ ਕਰਦੇ, ਉਹਦਾ ਸੋਲੂਸ਼ਨ ਲੱਭਣ ਦੀ ਟਰਾਈ ਨਹੀਂ ਕਰਦੇ। ਆਪਸ ਵਿੱਚ ਅਸੀਂ ਹਮੇਸ਼ਾ ਲੜਦੇ ਰਹਿੰਦੇ ਆ। ਸੋ ਇਹਨਾਂ ਨੇ ਅਮ, ਇਹਨਾਂ ਦੀ ਵਾਈਫ ਨੂੰ ਜਦੋਂ ਪਤਾ ਲੱਗਾ ਕਿ ਇਹਨਾਂ ਦੇ ਹਸਬੰਡ ਦੇ ਬਾਹਰ ਮੈਰਿਟਲ ਅਫੇਅਰ ਆ, ਤਾਂ ਉਹਨਾਂ ਨੇ ਮੈਨੂੰ ਬੁਲਾਇਆ ਕਿਉਂਕਿ ਉਹ ਉਸ ਚੀਜ਼ ਦਾ ਸੋਲੂਸ਼ਨ ਕੱਢਣਾ ਚਾਹੁੰਦੇ ਸੀਗੇ। ਜਦੋਂ ਫੈਮਿਲੀ ਵਿੱਚ, ਘਰ ਦੇ ਵਿੱਚ ਹਸਬੰਡ ਵਾਈਫ ਦਾ ਕਿਸੇ ਦਾ ਵੀ ਮੈਰਿਟਲ ਅਫੇਅਰ ਚੱਲਦਾ ਆ ਤਾਂ ਪ੍ਰੋਬਲਮ ਬਿਲਕੁਲ ਠੀਕ ਹੋ ਸਕਦੀ ਆ, ਪਰ ਜਦੋਂ ਦੋਨੇ ਹੀ ਜਣੇ ਉਸ ਪ੍ਰੋਬਲਮ ਨੂੰ ਠੀਕ ਕਰਨਾ ਚਾਹੁੰਦੇ ਹੋਣ, ਦੋਨੋਂ ਜਣੇ ਰਹਿਣਾ ਚਾਹੁੰਦੇ ਹੋਣ, ਆਪਣਾ ਘਰ ਬਚਾਉਣਾ ਚਾਹੁੰਦੇ ਹੋਣ। ਸੋ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ, ਮੈਂ ਰਾਈਟ now Niagara fall ਦੇ ਵਿੱਚ ਆ। ਇਹਨਾਂ ਦੇ ਘਰ 'ਚ ਕੀ ਪ੍ਰੋਬਲਮ ਸੀ? ਜਦੋਂ ਫੈਮਿਲੀ 'ਚ ਮੈਰਿਟਲ ਅਫੇਅਰ ਚੱਲਦੇ ਆ ਜਾਂ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਘਰ ਦਾ ਜਿਹੜਾ ਸਾਊਥ ਵੈਸਟ ਜ਼ੋਨ ਆ ਉਹ ਸੌ ਪਰਸੈਂਟ ਡਿਸਟਰਬ ਹੁੰਦਾ ਆ। ਸੋ ਤੁਸੀਂ ਦੇਖ ਸਕਦੇ ਆ ਮੇਰੇ ਬੈਕ ਤੇ ਪਿੱਛੇ ਜਿਹੜਾ ਘਰ ਆ ਇਹ ਸਾਰਾ ਬਲੂ ਆ, ਸਪੈਸ਼ਲੀ ਜਿਹੜਾ ਸਾਊਥ ਵੈਸਟ ਆ, ਇਹਨਾਂ ਦੀ ਉਹ ਗਰਾਜ ਆ ਰਹੀ ਆ, ਉਹਦੇ ਵਿੱਚ ਇਹਨਾਂ ਦੀ ਐਂਟਰੀ ਆ ਰਹੀ ਆ ਸਾਊਥ ਵੈਸਟ the and ਸਾਰਾ ਬਲੂ ਆ। ਐਂਡ ਇਹਨਾਂ ਦਾ ਬਹੁਤ ਪੁਰਾਣਾ ਰਿਸ਼ਤਾ ਸੀ, ਸਾਰਾ ਕੁਝ ਬਹੁਤ ਵਧੀਆ ਚੱਲਦਾ ਸੀ, ਇਸੇ ਘਰ 'ਚ ਆ ਕੇ ਪ੍ਰੋਬਲਮ ਹੋਈ। ਸੋ ਜਦੋਂ ਇਹਨਾਂ ਨੂੰ ਮੇਰਾ ਪਤਾ ਲੱਗਾ ਤਾਂ ਇਹਨਾਂ ਨੇ ਅੱਜ ਇਨਵਾਈਟ ਕੀਤਾ ਕਿ ਅਸੀਂ ਇਸ ਰਿਸ਼ਤੇ ਨੂੰ ਬਚਾਉਣਾ ਚਾਹੁੰਦੇ ਆ, ਸੇਵ ਕਰਨਾ ਚਾਹੁੰਦੇ ਆ, ਸਾਡੀ ਹੈਲਪ ਕਰੋ। ਸੋ ਜੇ ਤੁਸੀਂ ਵੀ ਇਦਾਂ ਦੀ ਪ੍ਰੋਬਲਮ ਨੂੰ ਲੈ ਕੇ ਜੂਝ ਰਹੇ ਆ, ਆਪਸ ਵਿੱਚ ਰੋਜ਼ ਲੜਦੇ ਆ, ਤੁਸੀਂ ਇਸ ਪ੍ਰੋਬਲਮ ਦਾ ਹੱਲ ਕਰ ਸਕਦੇ ਆ ਸਿਰਫ ਆਪਣੇ ਘਰ ਦਾ ਸਾਊਥ ਵੈਸਟ ਨੂੰ ਬੈਲੈਂਸ ਕਰਕੇ।